ਕਰਦੇ ਜਾਵਾਂਗੇ। ਲੋੜ ਪਈ ਤਾਂ ਮੰਗ ਲਾਂਗੇ, ਲੋੜ ਪਈ ਤਾਂ ਮੰਗ ਲਾਂਗੇ, ਨਿਤ ਸ਼ੁਕਰ ਮਨਾਵਾਂਗੇ। ਪਈ ਤਾਂ ਮੰਗ ਲਾਂਗੇ, ਨਿਤ ਸ਼ੁਕਰ ਮਨਾਵਾਂਗੇ। ਲੋੜ ਪਈ ਤਾਂ ਮੰਗ ਲਾਂਗੇ, ਨਿਤ ਸ਼ੁਕਰ ਮਨਾਵਾਂਗੇ। ਅਸੀਂ ਅੱਜ ਵੀ, ਕੱਲ ਵੀ, ਅੱਜ ਵੀ, ਕੱਲ ਵੀ, ਅੱਜ ਵੀ, ਅੱਜ ਵੀ, ਕੱਲ ਵੀ, ਅੱਜ ਵੀ ਤੇਰੇ ਦਰ ਤੇ ਆਵਾਂਗੇ, ਤੇਰੇ ਦਰ ਤੇ ਆਵਾਂਗੇ। ਲੋੜ ਪਈ ਤਾਂ ਮੰਗ ਲਾਂਗੇ, ਲੋੜ ਪਈ ਤਾਂ ਮੰਗ ਲਾਂਗੇ, ਸ਼ੁਕਰ ਮਨਾਵਾਂਗੇ। ਲੋੜ ਪਈ ਤਾਂ ਮੰਗ ਲਾਂਗੇ, ਸ਼ੁਕਰ ਮਨਾਵਾਂਗੇ। ਬੱਚਿਆਂ ਦੇ ਕੰਮ ਮਈਆ ਆਪ ਕਰਦੇ, ਬੱਚਿਆਂ ਦੇ ਕੰਮ ਮਈਆ ਆਪ ਕਰਦੀ, ਉਹ ਬੱਚਿਆਂ ਦੇ ਕੰਮ ਮਈਆ ਆਪ ਕਰਦੇ, ਬੱਚਿਆਂ ਦੇ ਕੰਮ ਮਈਆ ਆਪ ਕਰਦੀ। ਇੰਨੀ ਸੰਗਤ ਬੈਠੀ, ਤਾੜੀ। ਸਹਾਰੇ ਉਹ ਮਈਆ ਮੇਰੀ, ਉਹ ਤੇਰੇ ਹੀ ਸਹਾਰੇ ਇਹ ਨਈਆ ਮੇਰੀ, ਉਹ ਤੇਰੇ ਹੀ ਸਹਾਰੇ ਇਹ ਨਈਆ ਮੇਰੇ, ਤੇਰੇ ਹੀ ਸਹਾਰੇ ਇਹ ਨਈਆ ਮੇਰੀ, ਉਹ ਦੁਨੀਆ ਜਾਂਦੀ ਇਹ ਨਈਆ ਮੇਰੀ, ਦੁਨੀਆ ਜਾਂਦੀ ਇਹ ਨਈਆ ਮੇਰੀ। ਤੇਰੇ ਨਾਮ ਸਹਾਰੇ ਮਈਆ, ਤੇਰੇ ਨਾਮ ਸਹਾਰੇ ਮਈਆ, ਅਸੀਂ ਤਰਦੇ ਜਾਵਾਂਗੇ, ਅਸੀਂ ਤਰਦੇ ਜਾਵਾਂਗੇ, ਅਸੀਂ ਤਰਦੇ ਜਾਵਾਂਗੇ, ਤਰਦੇ ਜਾਵਾਂਗੇ। ਲੋੜ ਪਈ ਤਾਂ ਮੰਗ ਲਾਂਗੇ, ਲੋੜ ਪਈ ਤਾਂ ਮੰਗ ਲਾਂਗੇ, ਸ਼ੁਕਰ ਮਨਾਵਾਂਗੇ। ਅੱਜ ਵੀ, ਕੱਲ ਵੀ, ਅੱਜ ਵੀ, ਅੱਜ ਵੀ, ਕੱਲ ਵੀ, ਅੱਜ ਵੀ, ਅੱਜ ਵੀ, ਕੱਲ ਵੀ, ਅੱਜ ਵੀ, ਅੱਜ ਵੀ, ਕੱਲ ਵੀ, ਅੱਜ ਵੀ ਤੇਰੇ ਦਰ ਤੇ ਆਵਾਂਗੇ, ਤੇਰੇ ਦਰ ਤੇ ਆਵਾਂਗੇ। ਲੋੜ ਪਈ ਤਾਂ, ਪਈ ਤਾਂ ਮੰਗ ਲਾਂਗੇ, ਸ਼ੁਕਰ ਮਨਾਵਾਂਗੇ। ਲੋੜ ਪਈ ਤਾਂ ਮੰਗ ਲਾਂਗੇ, ਸ਼ੁਕਰ ਮਨਾਵਾਂਗੇ।
ਤੇ ਜਿੱਥੇ ਜਨਾਨੀਆਂ ਵੀਹ, ਨਾ ਉੱਥੇ ਬੱਦਲ ਤੇ ਨਾ ਉੱਥੇ ਮੀਂਹ। ਤੇ ਜਿੱਥੇ ਜਨਾਨੀਆਂ ਬਾਈ, ਰਾਜੂ ਦੀ ਮੰਮੀ, ਤੁਰ, ਮੈਂ ਵੀ ਤੇਰੇ ਪਿੱਛੇ ਆਈ। ਨਾ ਆਪ ਬਹਿਣਾ, ਨਾ ਕਿਸੇ ਨੂੰ ਬਹਿਣ ਦੇਣਾ। ਉਹ ਸੱਚੇ ਦਰਬਾਰ ਕੀ ਦਰਬਾਰ। ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ,
ਦਿਲ ਕਰਦਾ,
ਮੈया ਜੀ ਮੇਰਾ ਦਿਲ ਕਰਦਾ। ਮਾਈ ਨੀ ਮਾਏ ਮੇਰਾ ਦਿਲ ਕਰਦਾ, ਮਾਈ ਨੀ ਮਾਏ ਮੇਰਾ ਦਿਲ ਕਰਦਾ, ਮਾਈ ਨੀ ਮਾਏ ਮੇਰਾ ਦਿਲ ਕਰਦਾ। ਤੇਰੇ ਭਵਨ ਤੇ ਰਾਤ ਬਿਤਾਵਾਂ, ਤੇਰੇ ਭਵਨ ਤੇ ਰਾਤ ਬਿਤਾਵਾਂ, ਤੇਰੇ ਭਵਨ ਤੇ ਰਾਤ ਬਿਤਾਵਾਂ, ਤੇਰੇ ਭਵਨ ਤੇ ਰਾਤ ਬਿਤਾਵਾਂ। ਰਾਤੀ ਤੇਰੇ ਨਾਲ ਰੁਕਾਂ, ਮੈਂ ਤੈਨੂੰ ਦਿਲ ਦਾ ਹਾਲ ਸੁਣਾਵਾਂ। ਰਾਤੀ ਤੇਰੇ ਨਾਲ ਰੁਕਾਂ, ਮੈਂ ਤੈਨੂੰ ਦਿਲ ਦਾ ਹਾਲ ਸੁਣਾਵਾਂ। ਰਾਤੀ ਤੇਰੇ ਕਰਦਾ, ਦਿਲ ਕਰਦਾ, ਮੈया ਜੀ ਮੇਰਾ ਦਿਲ ਕਰਦਾ, ਦਿਲ ਕਰਦਾ, ਮੈया ਜੀ ਮੇਰਾ ਦਿਲ ਕਰਦਾ,
ਜੀ ਮੇਰਾ ਦਿਲ ਕਰਦਾ,
ਦਿਲ ਕਰਦਾ, ਮੈया ਜੀ ਮੇਰਾ ਦਿਲ ਕਰਦਾ।
ਮਾਏ ਨੀ ਮਾਏ ਮੇਰਾ ਦਿਲ ਕਰਦਾ,
ਮਾਏ ਨੀ ਮਾਏ ਮੇਰਾ ਦਿਲ ਕਰਦਾ,
ਮਾਏ ਨੀ ਮਾਏ ਮੇਰਾ ਦਿਲ
ਕਰਦਾ,
ਮਾਏ ਨੀ ਮਾਏ ਮੇਰਾ ਦਿਲ ਕਰਦਾ।
ਤੇਰੇ ਭਵਨ ਤੇ ਰਾਤ ਬਿਤਾ। ਮਾਏ ਨੀ ਮਾਏ ਮੇਰਾ ਦਿਲ ਕਰਦਾ, ਮਾਏ ਨੀ ਤੇਰੇ ਭਵਨ ਤੇ ਰਾਤ ਬਿਤਾਵਾਂ। ਮਾਰਾਤੀ ਤੇਰੇ ਨਾਲ ਰੁਕਾਂ,
ਤੇਰੇ ਨਾਲ ਰੁਕਾਂ, ਮੈਂ ਤੈਨੂੰ ਦਿਲ ਦਾ ਹਾਲ ਸੁਣਾਵਾਂ।
ਰਾਤੀ ਤੇਰੇ ਨਾਲ ਰੁਕਾਂ, ਮੈਂ ਤੈਨੂੰ ਦਿਲ ਦਾ ਹਾਲ ਸੁਣਾਵਾਂ।
ਸਭ ਦੇਣ ਵਧਾਈਆਂ, ਸਭ ਦੇਣ ਵਧਾਈਆਂ, ਸਭ ਦੇਣ ਵਧਾਈਆਂ ਆਣ ਕੇ ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ ਹੋਇਆ। ਸਭ ਦੇਣ ਵਧਾਈਆਂ ਆਣ ਕੇ,
ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ।
ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ।
ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣ ਕੇ।
ਮਾਲੂ ਤੇ ਸੁੰਦਰ ਭਵਨ ਸਜਾਇਆ ਏ,
ਸੁੰਦਰ ਭਵਨ ਸਜਾਇਆ ਏ,
ਉਹਦਾ ਸੁੰਦਰ ਭਵਨ ਸਜਾਇਆ ਏ,
ਉਹਦਾ ਸੁੰਦਰ ਭਵਨ ਸਜਾਇਆ ਏ।
ਪਹਿਲਾ ਆਦਿ ਗਣੇਸ਼ ਮਨਾਇਆ ਏ, ਪਹਿਲਾ ਵਧਾਈਆਂ, ਸਭ ਦੇਣ ਵਧਾਈਆਂ, ਸਭ ਦੇਣ ਵਧਾਈਆਂ ਆਣ ਕੇ ਸਾਡੇ ਘਰ ਜਗਰਾਤਾ, ਘਰ ਜਗਰਾਤਾ। ਤੁਹਾਨੂੰ ਮਾਂ ਕਾਲੀ ਦੀ ਰੰਗ ਬਰਸੇ, ਰੰਗ ਬਰਸੇ ਦਰਬਾਰ, ਮਈਆ ਜੀ ਤੇਰੇ ਰੰਗ ਬਰਸੇ।
ਬਰਸੇ, ਰੰਗ ਬਰਸੇ ਦਰਬਾਰ, ਮਈਆ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ ਦਰਬਾਰ, ਮਈਆ ਜੀ ਤੇਰੇ ਰੰਗ ਬਰਸੇ।
ਬਰਸੇ ਹੁਣ ਮੌਜਾਂ ਹੀ ਮੌਜਾਂ।
ਬਰਸੇ, ਰੰਗ ਬਰਸੇ ਦਰਬਾਰ, ਮਈਆ ਜੀ ਤੇਰੇ
ਰੰਗ ਬਰਸੇ, ਰੰਗ ਬਰਸੇ ਦਰਬਾਰ, ਮਈਆ ਜੀ ਤੇਰੇ ਰੰਗ ਬਰਸੇ।
ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਭੰਗੜੇ ਪਾਵੇ, ਨਾਲੇ ਸ਼ਗਨ ਮਨਾਵੇ, ਤੇਰਾ ਚਾਂਦੀ ਦਾ ਛਣਕਣਾ ਓ ਲਾਡਲੀ ਲਾਲ ਕਰਾਇਆ ਓ ਲਾਡਲੀ, ਓ ਮੰਮੀ ਨੱਚਦੀ ਆਵੇ ਪਾਸੇ ਦੀ।
ਇੱਧਰ ਆ, ਇੱਧਰ ਆ। ਮੈਂ ਮੁੰਡਾ ਕੋਈ ਨਹੀਂ ਦੇਣਾ ਅੱਜ, ਦੇਖ ਲਿਓ। ਉਹ ਕਹਿੰਦੇ ਸ਼ਰਾਰਤੀ ਬਹੁਤ ਹੈ, ਲੈ ਹੀ ਜਾਓ।
ਓ ਮੰਮੀ ਵੇਲ ਕਰਾਵੇ, ਨਾਲੇ ਭੰਗੜੇ ਪਾਵੇ।
ਨਾ ਨਾ, ਤੁਸੀਂ ਕੀ ਲੱਗਦਾ ਮਾਸੀ ਨਾ? ਨਾ, ਐ ਦਸ ਦੇ ਦਾ ਨੋਟ ਲੈਣੇ ਨਹੀਂ। ਹਾਂ, ਲੈ ਕੇ ਆਓ ਬਲਦੀ।
ਓ ਮੰਮੀ ਨੱਚਦੀ ਆਵੇ, ਨਾਲੇ ਵੇਲ ਕਰਾਵੇ,
ਤੇਰਾ ਚਾਂਦੀ ਦਾ ਛਣਕਣਾ ਤੇਰਾ ਚਾਂਦੀ ਦਾ ਛਣਕਣਾ ਓ ਲਾਡਲੀ,
ਕਹਿਣਾ।
ਓ ਲਾ ਭੰਗੜੇ ਪਾਵੇ, ਨਾਲੇ ਸ਼ਗਨ ਮਨਾਵੇ, ਤੇਰਾ ਚਾਂਦੀ ਦਾ ਛਣਕਣਾ ਓ ਲਾਡਲੀ, ਲਾਲ ਕਰਾਇਆ
ਓ ਲਾਡਲੀ।
ਛੰਦ ਬਣਾ ਕੇ ਆਈਏ ਜਾਈਏ ਛੰਦੋ ਅੱਗੇ ਪਜਾਮੀ, ਛੰਦ ਬਣਾ ਕੇ
ਆਈਏ ਜਾਈਏ ਛੰਦੋ ਅੱਗੇ ਪਜਾਮੀ। ਜਿਵੇਂ ਮਾਤਾ ਲਾਡਲਾ ਤੇ ਵੇਲ ਕਰਾਵੇ ਮਾਮੀ, ਜਿਵੇਂ ਮਾਤਾ ਲਾਡਲਾ ਤੇ ਵੇਲ ਕਰਾਵੇ ਮਾਮੀ।
ਮਾਮੀ ਕਿੱਥੇ ਹੈ? ਮਾਮੀ ਕਿੱਥੇ ਲਕੋਈ ਹੈ? ਇਹ ਫ੍ਰੀ ਨਹੀਂ ਮਿਲਿਆ, ਬੜੀ ਮੁਸ਼ਕਲ ਨਾਲ ਮਿਲਿਆ ਹੈ। ਦਸ ਦਸ ਰੁਪਏ ਦੇ ਰਹੇ ਹੋ। ਹਾਂਜੀ ਹਾਂਜੀ, ਕਿਉਂ?
ਤੇਰਾ ਚਾਂਦੀ ਦਾ ਛਣਕਣਾ ਕੀ ਆਵੇ, ਨਾਲੇ ਸ਼ਗਨ ਮਨਾਵੇ, ਨਾਲੇ ਭੰਗੜੇ ਪਾਵੇ,
ਤੇਰਾ ਚਾਂਦੀ ਦਾ ਛਣਕਣਾ
ਕਰਾਵੇ ਮਾਮਾ, ਜਿਵੇਂ ਮਾਤਾ ਲਾਡਲਾ ਤੇ ਵੇਲ ਕਰਾਵੇ।
ਉਹਦੇ ਕੋਲ ਵੀ ਲਵਾਂਗੇ। ਉਹ ਭਰਾ ਹੈ, ਮੈਂ ਭਰਾ ਨੇ ਤਾਂ ਦੇ ਤੇ।
ਕਰਾਵੇ।
ਨਾ ਮਾਮਾ ਜੀ, ਗਲਤ ਗੱਲ ਹੈ। ਓਏ, ਤੂੰ ਅੱਜ ਤੋਂ ਬਾਅਦ ਮਾਮੇ ਨੂੰ ਬੁਲਾਣਾ ਨਹੀਂ ਆ, ਕਰਾਓ ਨੱਚਣਾ ਨਹੀਂ ਹੈਗਾ। ਕਿਵੇਂ ਉਹਦੇ ਚੋਂ ਕੱਢ ਰਹੇ ਹੋ? ਰਹਿਣ ਦਿਓ ਭਾਜੀ। ਉਹ ਮਾਮਾ ਨੱਚਦਾ ਆਵੇ, ਸੋਹਣੀ ਵੇਲ ਕਰਾਵੇ, ਨਾਲੇ ਭੰਗੜੇ ਪਾਵੇ, ਤੇਰਾ ਚਾਂਦੀ ਦਾ ਛਣਕਣਾ ਲਾ ਡੋਲੀ। ਉਹ ਛੱਡ ਬਣਾ ਕੇ ਆਈਏ ਜਾਈਏ ਛੱਡੇ ਅੱਗੇ ਭੂਆ ਕੱਲੀ ਆਈ ਏ, ਫੁੱਫੜ ਘਰ ਛੱਡ ਆਈ ਏ। ਭੂਆ ਕੱਲੀ ਆਈ ਏ, ਫੁੱਫੜ ਘਰ ਛੱਡ ਆਈ ਏ। ਭੂਆ ਨੱਚਦੀ ਆਵੇ, ਨਾਲੇ ਮੇਲ ਕਰਾਵੇ, ਨਾਲੇ ਭੰਗੜੇ ਪਾਵੇ। ਤੇਰਾ ਚਾਂਦੀ ਦਾ ਛਣਕਣਾ
ਹੋਣਾ ਬੜੀ
ਛੰਦ ਬਣਾ ਕੇ ਆਈਏ ਜਾਈਏ ਛੰਦੇ ਅੱਗੇ ਗਾਨਾ।
ਛੰਦ ਬਣਾ ਕੇ ਆਈਏ ਜਾਈਏ ਛੰਦੇ ਅੱਗੇ ਗਾਨਾ।
ਜਿਹਨੇ ਮਾਂ ਦਾ ਲਾਡਲਾ ਦੇਵੇ। ਤੇ ਗੱਲ ਨਹੀਂ ਹੋਣੀ ਸਾਡੇ ਨਾਲ, ਇਹ ਤਾਂ ਛੋਟੇ ਛੋਟੇ ਨੋਟ ਆ ਸਾਡੇ ਲਈ। ਹਾਂ ਲੈ, ਉਹ ਤਾਂ ਹੋਊਗਾ, ਕੋਈ ਗੱਲ, ਪੁਰਾਣੇ ਚੱਲ ਜੂਗਾ। ਲਿਆਓ। ਨੇਹਾ ਦੀਦੀ
ਆ ਗਏ, ਆ ਗਏ।
ਉਹ ਨਾਨਾ ਨੱਚਦਾ ਆਵੇ, ਸੋਹਣੀ ਵੇਲ ਕਰਾਵੇ, ਨਾਲੇ ਭੰਗੜੇ ਪਾਵੇ। ਤੇਰਾ ਚਾਂਦੀ ਦਾ ਛਣਕਣਾ ਓ ਲਾਡਲੀ, ਓਲੀ ਵੇ ਲਾਲ ਖਜਾਇਆ, ਓ ਲਾਡਲੀ, ਓ ਮੇਰੀ ਮਈਆ ਨੇ ਬਣਾਇਆ, ਓ ਮੇਰੀ ਮਈਆ ਨੇ ਬਣਾਇਆ, ਓ ਲਾਡਲੀ, ਓ ਮੇਰੀ ਦਾਦੀ ਨੇ ਬਣਾਇਆ, ਓ ਲਾਡਲੀ।
ਖਾਣ ਪਾਣ ਨੂੰ ਮਾਇਆ ਦਿੱਤੀ ਤੇ ਰਹਿਣ ਨੂੰ ਸੋਹਣਾ ਘਰ ਦਿੱਤਾ।
ਪ੍ਰਵੀਨ ਭਾਜੀ, ਬਾਂਸਲ ਭਾਜੀ, ਇਹ ਸਾਨੂੰ ਟਾਈਮ ਯਾਦ ਆ ਸਾਡਾ ਪੁਰਾਣਾ ਟਾਈਮ। ਉਹ ਦਿਨ ਦਾਦੀ ਕਿਵੇਂ ਭੁਲਾਵਾਂ ਜਦੋਂ ਧੱਕੇ ਠੇਡੇ ਖਾਂਦਾ ਸੀ। ਉਹ ਦਿਨ ਦਾਦੀ ਕਿਵੇਂ ਭੁਲਾਵਾਂ ਜਦੋਂ ਧੱਕੇ ਠੇਡੇ
ਖਾਂਦਾ ਸੀ।
ਇੱਕ ਟਾਈਮ ਦੀ ਬਣੀ ਰੋਟੀ ਨਾਲ ਤਿੰਨੇ ਟਾਈਮ ਟਪਾਉਂਦਾ ਸੀ।
ਉਹ ਇੱਕ ਟਾਈਮ ਦੀ ਬਣੀ ਰੋਟੀ ਨਾਲ ਮੈਂ ਤਿੰਨੇ ਟਾਈਮ ਟਪਾਉਂਦਾ ਸੀ।
ਔਰ ਜਿਨ੍ਹਾਂ ਜਿਨ੍ਹਾਂ ਨੇ ਮਾੜਾ ਟਾਈਮ ਦੇਖਿਆ, ਇੱਕ ਵਾਰੀ ਹੱਥ ਖੜੇ ਕਰੋ। ਆਪਣੀ ਜ਼ਿੰਦਗੀ ਦੇ ਵਿੱਚ ਮਾੜਾ ਟਾਈਮ ਜਿਨ੍ਹਾਂ ਜਿਨ੍ਹਾਂ ਨੇ ਦੇਖਿਆ, ਔਰ ਮਾਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਅੱਜ ਤੇਰੀ ਕਿਰਪਾ ਹੈ ਦਾਤੀ, ਅੱਜ ਤੇਰੀ ਕਿਰਪਾ ਹੈ ਦਾਤੀ, ਅੱਜ ਤੇਰੀ ਕਿਰਪਾ ਹੈ ਦਾਤੀ,
ਅੱਜ ਤੇਰੀ ਕਿਰਪਾ ਹੈ ਦਾਤੀ।
ਕਹਿੰਦੇ ਨੇ ਬੈਂਡ ਬਾਜਾ ਬੰਦ ਤੇ ਹੈਂਡ ਬਾਜਾ ਸ਼ੁਰੂ, ਜਿਨ੍ਹਾਂ ਜਿਨ੍ਹਾਂ ਦੇ ਘਰ ਮਾਂ ਦੀ ਕਿਰਪਾ ਹੈ। ਹੱਥ ਸਿੱਧੇ ਖੜੇ ਕਰਕੇ ਜਿਨ੍ਹਾਂ ਜਿਨ੍ਹਾਂ ਦੇ ਮਾਂ ਦੀ ਕਿਰਪਾ ਹੈ। ਅੱਜ ਤੇਰੀ ਕਿਰਪਾ ਹੈ ਦਾਤੀ,
ਅੱਜ ਤੇਰੀ ਕਿਰਪਾ ਹੈ ਦਾਤੀ,
ਅੱਜ ਤੇਰੀ ਕਿਰਪਾ ਹੈ ਦਾਤੀ,
ਅੱਜ ਤੇਰੀ ਕਿਰਪਾ ਹੈ ਦਾਤੀ।
ਭੰਡਾਰ ਤੂੰ ਮੇਰਾ ਭਰ ਦਿੱਤਾ,
ਭੰਡਾਰ ਤੂੰ ਮੇਰਾ ਭਰ ਦਿੱਤਾ।
ਖਾਣ ਪਾਣ ਨੂੰ ਮਾਇਆ ਦਿੱਤੀ, ਰਹਿਣ ਨੂੰ ਸੋਹਣਾ ਘਰ ਦਿੱਤਾ।
ਤਿੰਨੇ ਟਾਈਮ ਟਪਾਉਂਦਾ ਸੀ।
ਪਰ ਅੱਜ ਤੇਰੀ ਕਿਰਪਾ ਹੈ ਦਾਤੀ,
ਤੇਰੀ ਕਿਰਪਾ ਹੈ ਦਾਤੀ।
ਭੰਡਾਰ ਤੂੰ ਮੇਰਾ ਭਰ ਦਿੱਤਾ,
ਭੰਡਾਰ ਤੂੰ ਮੇਰਾ ਭਰ ਦਿੱਤਾ।
ਖਾਣ ਪਾਣ ਨੂੰ ਮਾਇਆ ਦਿੱਤੀ, ਰਹਿਣ ਨੂੰ ਸੋਹਣਾ ਘਰ ਦਿੱਤਾ।
ਓ ਖਾਣ ਪਾਣ ਨੂੰ ਮਾਇਆ ਦਿੱਤੀ, ਰਹਿਣ ਨੂੰ ਸੋਹਣਾ ਘਰ ਦਿੱਤਾ।
ਫਟੇ ਬੂਟ ਤੇ ਪੈਂਟ ਨੂੰ ਵਧਾਈ ਵਧਾਈ
ਵਧਾਈ ਹੋਵੇ ਵਧਾਈ ਵਧਾਈ।
ਸੁਹਾਨੀ ਘਰ ਆਈ, ਸੁਹਾਨੀ ਘੜੀ ਆਈ। Happy birthday to you. Happy birthday to you. ਇਹ ਜਿੰਨੇ ਵੀ ਜਾਣੇ ਬੈਠੇ ਮੇਰੇ ਵੱਡੇ ਵੀਰ ਸਾਰੇ, ਸੁੱਕਾ ਕੇਕ ਨਹੀਂ ਕਟਾਣਾ ਕਿਸੇ ਨੇ, ਵਧਾਈ ਸਭ ਤੋਂ ਲੈਣੀ ਮੈਂ। ਸੁੱਕਾ ਕੇਕ ਕੱਟਿਆ ਗਿਆ ਫਿਰ ਸਮਝ ਲਓ। ਹੈਲੋ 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 ਭਾਈ।
ਮੇਰੀ ਸਿਸਟਰ ਪੂਜਾ।
ਵਧਾਈ ਅਨੂ ਦੀਦੀ,
ਅਨੂ ਵੀ ਆ ਜਾਓ।
ਵਧਾਈ ਹੋ, ਵਧਾਈ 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 ਹੋ, ਵਧਾਈ ਵਧਾਈ। ਆਈ ਸੋਹਣ ਘਰ ਆਈ, ਆਈ ਸੋਹਣ ਘਰ ਆਈ। Happy birthday to you. Happy birthday, happy birthday. ਬਾਰ ਬਾਰ ਦਿਲ ਆਏ, ਬਾਰ ਬਾਰ ਦਿਲ ਆਏ, ਬਾਰ ਬਾਰ ਦਿਲ ਆਏ, ਬਾਰ ਬਾਰ ਦਿਲ ਆਏ। ਤੁਮ ਜੀਓ ਹਜ਼ਾਰੇ ਸਾਲ, ਮੇਰੀ ਹੈ ਆਰਜ਼ੂ। Happy birthday to you, happy birthday to you, happy birthday. ਮਾਮਾ, ਮਾਮਾ, ਸੁੱਕੀ ਨਹੀਂ ਜਾਣੀ ਪਹਿਲਾਂ ਵੇਲ ਤੁਸੀਂ ਵੀ ਨਹੀਂ ਕਰਾਈ।
ਇਹਨਾਂ ਨੇ ਨਾਮ ਨਹੀਂ ਬਦਲਾਇਆ, ਇਹਨਾਂ ਨੇ ਡੂੰਘਾ ਗੋਤਾ ਲਾਇਆ।
ਵੰਸ਼ ਦੀ ਅਰਦਾਸ, ਵੰਸ਼ ਦੀ ਅਰਦਾਸ, ਵੰਸ਼ ਬਚਿਆ ਲੱਲਾ ਲੋਰੀਆਂ, ਵੰਸ਼ ਬਚਿਆ ਲੱਲਾ ਲੋਰੀਆਂ, ਵੰਸ਼ ਬਚਿਆ ਲੱਲਾ ਲੋਰੀਆਂ।
ਰੱਜ ਕੇ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜੀ ਵੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਬਿਹਾਰੀਆਂ ਨੇ, ਸਾਰਿਆਂ ਨੇ ਸਾਰਿਆਂ ਨੇ ਭਗਤੀ ਪਿਆਰਿਆਂ ਨੇ।
ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੋਲੇ ਵੱਖਰਾ ਰੂਪ ਬਣਾਇਆ,
ਗੋਰਾ ਮਈਆ ਨਾਲ ਵਿਆਹ ਕਰਾਇਆ, ਗੋਰਾ ਮਈਆ ਨਾਲ ਵਿਆਹ ਕਰਾਇਆ, ਰੂਪ ਬਣਾਇਆ,
ਭੋਲੇ ਵੱਖਰਾ ਜਿਸ ਖਜ਼ਾਨੇ ਚ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਰਨਾ, ਅੰਗ ਸੰਗ ਰਹਿਣਾ। ਇੱਕੀ ਰੁਪਈਆਂ ਦੀ ਅਰਦਾਸ, ਗਿਆਰਾਂ ਰੁਪਈਆਂ ਦੀ ਅਰਦਾਸ, ਇੱਕ ਹੋਰ ਅਰਦਾਸ, ਉਹ ਮਾਂ ਦੇ ਚਰਨਾਂ ਦੇ ਪਾਸ,
ਰੁਪਈਆਂ ਦੀ ਅਰਦਾਸ, ਰੁਪਈਆਂ ਦੀ ਅਰਦਾਸ, ਹੋਰ ਅਰਦਾਸ, ਚਰਨਾਂ ਦੇ ਪਾਸ,
ਗਿਆਰਾਂ ਰੁਪਈਆਂ ਦੀ ਅਰਦਾਸ,
ਰੁਪਈਆਂ ਦੀ ਅਰਦਾਸ,
ਇੱਕੀ ਰੁਪਈਆਂ ਦੀ ਅਰਦਾਸ, ਇਕਵੰਜਾ ਰੁਪਈਆਂ ਦੀ ਅਰਦਾਸ, ਪ੍ਰੈਸ ਰਿਪੋਰਟਰ ਦੀ ਅਰਦਾਸ, ਗਿਆਰਾਂ ਰੁਪਈਆਂ ਦੀ ਅਰਦਾਸ, ਇੱਕ ਹੋਰ ਅਰਦਾਸ, ਇਹਨਾਂ ਦਾ ਹੈਲੀਕਾਪਟਰ ਚੱਲੇ ਵਿੱਚ ਅਸੀਂ ਰਹਿਣ ਵਾਲੀਏ, ਵਰਦੇ ਦੇ ਪਹਾੜਾਂ ਵਿੱਚ ਓ ਲੋਕਾਂ ਨੂੰ ਮੈਂ ਲਾਵਾਂ ਡੋਰੀਆਂ, ਲਾਵਾਂ ਡੋਰੀਆਂ, ਪੈਣਾ ਤੇ ਪੱਲਾ।
ਰੁਪਈਆਂ ਦੀ ਅਰਦਾਸ, ਰੁਪਈਆਂ ਦੀ ਅਰਦਾਸ, ਰਿਪੋਰਟ ਦੀ ਅਰਦਾਸ, ਰੁਪਈਆਂ ਦੀ ਅਰਦਾਸ, ਹੋਰ ਅਰਦਾਸ। ਰਹਿਣ ਵਾਲੀਏ,
ਬੋਲ ਕੇ ਦਿਖਾ।
ਕੌਣ ਕੌਣ ਮਨਾ ਰਿਹਾ ਅੱਜ?
ਮੇਰੇ ਮਾਮੂ, ਮੇਰੇ ਪਾਪਾ।
ਨਹੀਂ ਨਹੀਂ, ਸਾਰਾ ਪਰਿਵਾਰ।
ਬੋਲ ਤਾਂ ਸਹੀ। ਸਾਰਾ ਪਰਿਵਾਰ ਕਹਿ ਦੇ।
ਕਿੱਥੇ ਕਿੱਥੇ ਉਹ ਲਫਾਫਾ ਫੜਾ ਟੁੱਟ ਗਿਆ। ਚਲੋ ਕੱਟੋ ਜਲਦੀ ਜਲਦੀ, ਕਾਰਵਾਈ ਪਾ ਦਿਓ।
ਬਾਈ ਜਲਦੀ।
ਚਲੋ ਫੂਕ ਮਾਰੋ। ਹਾਂਜੀ, ਇੱਧਰ ਦੇਖ ਕੇ, ਸਾਹਮਣੇ ਦੇਖ ਕੇ। ਉਹ ਸਾਹਮਣੇ।
ਬਾਰ ਬਾਰ
हम भी अगर बच्चे होते, हम भी अगर बच्चे होते, नाम हमारा होता डब्लू डब्लू, खाने को मिलते लड्डू और दुनिया कहती हैप्पी बर्थडे टू you.
ਚਲੋ ਬੋਲੇ ਮਾੜਾ।
बार बार दिल ये आए, बार बार दिल ये गाए, तू जियो हजारों साल, ये मेरी है आरज़ू।
Happy birthday to you. Birthday Birthday, happy birthday.
to you.
ਉੱਤਰ ਗੰਦ।
ਮੁੰਡੇ ਦਾ ਜਨਮ ਦਿਨ ਆ ਕੋਈ।
ਉਹ ਨਹੀਂ ਨਹੀਂ, ਖਿਲਾਣਗੇ ਖਿਲਾਣਗੇ।
ਨਹੀਂ ਲਗਾਉਂਦੇ, ਨਹੀਂ ਲਗਾਉਂਦੇ।
ਖਿਲਾਣਗੇ ਖਿਲਾਣਗੇ ਖਿਲਾਣਗੇ, ਖਿਲਾ ਲਓ ਬਸ, ਠੀਕ ਆ। ਓਕੇ ਭਾਜੀ, ਖਿਲਾ ਲਓ ਮਾੜਾ ਮਾੜਾ ਬਸ।
ਕੋਈ ਨਹੀਂ ਲਗਾਉਂਦਾ, ਪਰੇ ਹੋ ਜਾ ਤੂੰ, ਪਿੱਛੇ ਹਟੋ।
Okay okay.
ਉਹ ਬੂਟੇ ਨੂੰ ਲੈ ਗਏ ਆ ਤਾਂ।
ਉਹ ਇੱਧਰ ਆਂਟੀ।
ਇੱਧਰ ਦੇਖੋ, ਸਾਹਮਣੇ ਸਾਹਮਣੇ ਦੇਖੋ।
ਉਹਨਾਂ ਨਾਲ ਵੀ ਫੋਟੋ ਕਰਾਈ ਕਰ।
ਚਲੋ, ਇੱਧਰ ਦੇਖਿਓ ਵੀਰ ਜੀ।
Thank you, thank you ਬੱਚੇ, thank you ਬੋਲਦਾ ਨਹੀਂ ਕਿਸੇ ਨੂੰ।
Thank you ਕਹਿ ਦੇ।
ਓਕੇ ਜੀ।
ਇੱਥੇ ਪਾਲੀ।
ਭਾਜੀ, ਰੱਖ ਦੋ ਥੱਲੇ, ਰੱਖ ਦੋ ਭਾਜੀ।
ਇੱਕ ਮਿੰਟ, ਫੋਟੋ ਕਰਾ ਲੈਂਦੇ ਉਹਨੂੰ।
ਇੱਧਰ ਦੇਖ ਕੇ, ਓ ਇੱਧਰ ਦੇਖ ਕੇ, ਇੱਧਰ ਦੇਖ।
ਖੜ ਜਾ, ਖੜ ਜਾ ਯਾਰ, ਕੋਈ ਨੀ। ਅੱਗੇ ਫੜ, ਉੱਧਰ ਦੇਖ ਉੱਧਰ।
ਉਹ ਨਾਨੀ ਕੋ ਪੈਸੇ ਫੜ ਲੈ, ਪੈਸੇ ਫੜ ਅਨੂ।
ਓਕੇ।
ਉੱਥੇ ਖੜ ਖੜ।
ਉਹ ਇਹ ਕਿਹਨੂੰ ਦੇਣ ਚੱਲਾ? ਦੇਖੀ ਵੇਚੇ ਨਾ ਇਹ।
ਓ ਨਿਆਣਿਆਂ ਨੂੰ ਦਿਓ ਲਾ ਕੇ ਇੱਕ ਇੱਕ ਨੂੰ।
ਤੁਹਾਡੀ ਵੀ ਤੁਹਾਡੀ ਵੀ ਫੋਟੋ।
ਨੇਹਾ ਚੰਡਾਲੀਆ ਜੀ ਦੇ ਜਿਹੜਾ
ਦੇਹ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੋ, ਨਾ ਡਰੋ ਅਰਸਿਓ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦੂਜੀ ਗੱਲ ਗਣਪਤੀ ਜੀ ਮਹਾਰਾਜ ਬਾਰੇ,
ਫੇਸ
ਗਣਪਤੀ ਜੀ ਮਹਾਰਾਜ ਦਾ ਜਿਹੜਾ ਮਹੋਤਸਵ ਹੈ, ਪੂਰੇ ਭਾਰਤ ਨਹੀਂ, ਆਲ ਓਵਰ ਵਰਲਡ ਦੇ ਵਿੱਚ ਬੜੇ ਵੱਡੇ ਪੱਧਰ ਤੇ ਗਲੀ ਗਲੀ, ਮਹੱਲੇ ਮਹੱਲੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਗਣਪਤੀ ਜੀ ਮਹਾਰਾਜ ਨੂੰ ਨੇਹਾ ਚਨਾਲੀਆ, ਰਿੰਕੂ ਚਨਾਲੀਆ ਜੀ ਤੇ ਉਹਨਾਂ ਸਮੁੱਚੇ ਪਰਿਵਾਰ ਵੱਲੋਂ ਬੜੇ ਹੀ ਸ਼ਰਧਾ ਪੂਰਵਕ ਤੇ ਹਰਸ਼ ਉਲਾਸ ਦੇ ਨਾਲ ਡਾਕਟਰ ਅੰਬੇਡਕਰ ਨਗਰ, ਛੋਟੀ ਛੋਟੀ ਕਲੋਨੀ, ਚੀਮਾ ਚੌਂਕ ਵਿਖੇ ਬੜੀ ਧੂਮਧਾਮ ਨਾਲ, ਅੱਜ ਦੇਖੋ ਤੁਸੀਂ ਸੰਗਤਾਂ ਕਿੱਦਾਂ ਨਿਹਾਲ ਹੋਈਆਂ ਪਈਆਂ, ਨੱਚ ਗਾ ਕੇ ਟੱਪ ਕੇ। ਸਭ ਨੂੰ ਪਤਾ ਵੀ ਕੱਲ ਗਣਪਤੀ ਮਹਾਰਾਜ ਦੀ ਵਿਦਾਇਗੀ ਕਰਨੀ ਹੈ ਔਰ ਇਹ ਪੂਰਾ ਹਫਤਾ ਇਹਨਾਂ ਨੇ ਗਣਪਤੀ ਮਹਾਰਾਜ ਦੀ ਸੇਵਾ ਕੀਤੀ ਹੈ। ਮਹੱਲੇ ਨਿਵਾਸੀਆਂ ਨੇ, ਟੀਮ ਨੇ ਮਿਲ ਕੇ ਜਿਹੜਾ ਇਹ ਬਹੁਤ ਵ- ਵਧੀਆ ਹਵਨ ਯੱਗ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਰਵਾਇਆ। ਮੈਂ ਨੇਹਾ, ਰਿੰਕੂ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਇਸ ਸ਼ੁਭ ਕਾਰਜ ਲਈ ਬਹੁਤ ਬਹੁਤ ਵਧਾਈ ਦਿੰਦਾ ਔਰ ਗਣਪਤੀ ਜੀ ਮਹਾਰਾਜ ਅੱਗੇ ਅਰਦਾਸ ਕਰਦਾ, ਕਿਉਂਕਿ ਕੋਈ ਵੀ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਗਣਪਤੀ ਜੀ ਮਹਾਰਾਜ ਨੂੰ ਧਿਆਨੇ ਆ। ਮੈਂ ਇਹੀ ਉਹਨਾਂ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰ ਨੂੰ ਸੁੱਖ, ਸ਼ਾਂਤੀ, ਸਮਰਿੱਧੀ, ਤੰਦਰੁਸਤੀ ਔਰ ਇਸੇ ਪ੍ਰਕਾਰ ਸਮਾਜ ਸੇਵਾ ਦੇ ਵਿੱਚ, ਕਿਉਂਕਿ ਨੇਹਾ ਇੱਕ ਸਮਾਜਿਕ ਕਾਰਿਆਕਰਤਾ ਵੀ ਹੈ, ਸਮਾਜ ਦੀ ਸੇਵਾ ਵਿੱਚ ਤਤਪਰ ਰਹਿੰਦੀ ਹੈ ਹਮੇਸ਼ਾ, ਜਦੋਂ ਮਰਜ਼ੀ ਕੋਈ ਇਹਨੂੰ ਆਵਾਜ਼ ਮਾਰੇ ਹਮੇਸ਼ਾ ਇਹ ਲੜਕੀ ਤਿਆਰ ਰਹਿੰਦੀ ਹੈ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ, ਬੁੱਧੀ ਔਰ ਹਰ ਪ੍ਰਕਾਰ ਦੀ ਸੁਵਿਧਾ ਇਹਨਾਂ ਨੂੰ ਦੇਵੇ ਤਾਂ ਕਿ ਇਹ ਸਮਾਜ ਦੇ ਵਿੱਚ ਇਸੇ ਪ੍ਰਕਾਰ ਆਪਣੀ ਸੇਵਾਵਾਂ ਦਿੰਦੇ ਰਹਿਣ ਔਰ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਇਹ ਇਸੇ ਪ੍ਰਕਾਰ ਆਪਣਾ ਹਰਸ਼ੋ ਉਲਾਸ ਨਾਲ ਗਣਪਤੀ ਮਹਾਰਾਜ ਦਾ ਸੈਲੀਬ੍ਰੇਸ਼ਨ ਕਰਨ।
ਇੱਥੇ ਗਣਪਤੀ ਮਹਾਰਾਜ ਦਾ ਆਸ਼ੀਰਵਾਦ ਕਰਨ ਦਾ ਮੌਕਾ ਮਿਲਿਆ।
ਹਾਂਜੀ।
ਲੁਧਿਆਣਾ ਸ਼ਹਿਰ ਦੇ ਵਿੱਚ ਹੋਰ ਵੀ ਵੱਖ-ਵੱਖ ਜਗ੍ਹਾ ਤੇ ਤੁਹਾਨੂੰ ਬੁਲਾਇਆ ਗਿਆ, ਤੁਹਾਨੂੰ ਸੰਗਠਨ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾਂਦਾ।
ਜੀ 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 ਜੀ
ਸਮਾਜ ਵਿੱਚ ਤੁਸੀਂ ਵੀ ਬੜੇ ਲੰਮੇ ਸਮੇਂ ਤੋਂ ਸੇਵਾ ਕਰਦੇ।
ਹਾਂਜੀ ਹਾਂਜੀ ਦੇਖੋ ਜੀ, ਇਹ ਤਾਂ ਹੈ ਹੀ ਹੈ ਵੀ ਰੂਟੀਨ ਦੇ ਵਿੱਚ ਸਮਾਜਿਕ ਬੰਦੇ ਆ। ਦਿਨੇ ਅੱਜ ਮੁਹੰਮਦ ਸਾਹਿਬ ਦਾ ਜਨਮ ਦਿਨ ਸੀ, ਉੱਧਰ ਵੀ ਜਾਣ ਦਾ ਮੌਕਾ ਮਿਲਿਆ। ਗਣਪਤੀ ਮਹਾਰਾਜ ਦਾ ਅਲੱਗ-ਅਲੱਗ ਉਤਸਵ ਆ, ਨਾਲ ਮੇਰੇ ਗਿੱਲ ਸਾਹਿਬ ਨੇ, ਪੀਤੂ ਜੀ, ਰੱਜਾ ਭਾਜੀ ਔਰ ਸਮੁੱਚੀ ਟੀਮ ਅਮਨ ਬਾਲੀ ਜੀ। ਲੇਕਿਨ ਹਰ ਸਾਲ ਜੋ ਆਨੰਦ ਇੱਥੇ ਨੇਹਾ ਦੇ ਕੋਲ ਇਸ ਪੰਡਾਲ ਦੇ ਵਿੱਚ ਇਹਨਾਂ ਦੀ ਸ਼ਰਧਾ ਨੂੰ ਦੇਖ ਕੇ, ਇਹਨਾਂ ਦੇ ਕਾਰਿਆਂ ਨੂੰ ਦੇਖ ਕੇ ਆਂਦਾ, ਵਾਕਈ ਮਨ ਬੜਾ ਗਦਗਦ ਹੁੰਦਾ। ਮੈਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ, ਗਣਪਤੀ ਮਹਾਰਾਜ, ਭਗਵਾਨ ਸ਼ੰਕਰ, ਮਾਂ ਗੌਰਾ ਰਾਣੀ ਅੱਗੇ ਹੀ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰ ਨੂੰ ਇਸੇ ਪ੍ਰਕਾਰ ਬਲ ਦੇਣਾ, ਤਾਂ ਜੋ ਇਸੇ ਤਰ੍ਹਾਂ ਹਰ ਸਾਲ ਦੇ ਵਾਰ ਦੀ ਤਰ੍ਹਾਂ ਰੈਗੂਲਰ ਇਹ ਆਪਣੀ ਸੇਵਾਵਾਂ ਸਮਾਜ ਦੇ ਵਿੱਚ ਔਰ ਜਿਹੜਾ ਧਾਰਮਿਕ ਵਿਸ਼ਾ, ਧਾਰਮਿਕ ਵਿਸ਼ੇ ਨਾਲ ਜੋੜ ਕੇ, ਕਿਉਂਕਿ ਪੰਜਾਬ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਸੀਗੀ, ਇਹਦੇ 'ਚ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਗਣ ਲੱਗ ਗਿਆ, ਉਹਨੂੰ ਅਗਰ ਆਪਾਂ ਉਸ ਚੀਜ਼ ਤੋਂ ਦੂਰ ਕਰਨਾ ਲੋਕਾਂ ਨੂੰ, ਤੇ ਸਾਨੂੰ ਲੋਕਾਂ ਦਾ ਧਿਆਨ ਡਾਇਵਰਟ ਕਰਨਾ ਪਏਗਾ ਗੇਮਸ ਵੱਲ, ਸਪੋਰਟਸ ਵੱਲ ਜਾਂ ਧਾਰਮਿਕਤਾ ਵੱਲ। ਸੋ ਇਹ ਬਹੁਤ ਵੱਡਾ ਰੋਲ ਅਦਾ ਕਰਦੇ ਨੇ। ਮੇਰੇ ਵੱਲੋਂ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਸ਼ੁਭ ਕਾਮਨਾਵਾਂ।
ਪਾਲੀ ਸਾਹਿਬ ਅੱਜ ਨੱਚ ਕੇ ਵੀ ਹਾਜ਼ਰੀ ਲਵਾਈ ਆ, ਖੁਸ਼ੀ ਦਾ ਇਜ਼ਹਾਰ ਹੈ, ਕਿਵੇਂ?
ਬਿਲਕੁਲ ਜੀ, ਦੇਖੋ ਜਿੱਥੇ ਭੈਣ ਭਾਈ ਸਾਰੇ ਇਕੱਠੇ ਹੋਣ ਤੇ ਉੱਥੇ ਤਾਂ ਨੱਚਣ ਨੂੰ ਓਬਵੀਅਸ ਦਿਲ ਕਰਦਾ ਹੀ ਹੈ, ਕਿਉਂਕਿ ਗਣਪਤੀ ਮਹਾਰਾਜ ਦੇ ਚਰਨਾਂ 'ਚ ਆ ਕੇ ਤਾਂ ਵੈਸੇ ਹੀ ਮਨ ਬਹੁਤ ਆਨੰਦਿਤ ਹੋਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।